ਉਹ ਕਹਿੰਦੇ ਘੜੰਮ ਚੌਧਰੀ, ਜਿਨ੍ਹਾਂ ਨੇ ਸਿਰਫ
ਘੜੰਮ ਚੌਧਰੀ, ਹਾਂ। ਨਾ ਤਿੰਨਾਂ 'ਚ ਨਾ ਤੇਰਾਂ 'ਚ ਜੀ ਉਹ ਕੰਮ ਹੁੰਦਾ ਉਹਨਾਂ ਦਾ।
ਜੀ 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 ਜੀ।
ਹਾਂਜੀ, ਇੱਕ ਦੂਜੇ ਕਣੀ ਅੱਖਾਂ ਕੱਢ ਕੇ ਲੰਘਦੇ ਨੇ। ਇਹ ਵੀ ਚੀਜ਼ਾਂ ਮੈਂ ਦੇਖ ਰਿਹਾ ਗਾ ਪਿੰਡਾਂ ਦੇ।
ਸਤਿ ਸ਼੍ਰੀ ਅਕਾਲ, ਮੈਂ ਗੁਰਪ੍ਰੀਤ ਸਿੰਘ, ਸੰਸਕ੍ਰਿਤੀ ਨਵੀਂ ਪੁਰਾਣੀ ਤੋਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਸੀਂ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਵੀਡੀਓਜ਼ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਿੰਦੇ ਹਾਂ। ਅੱਜ ਸਾਡੇ ਨਾਲ ਮੌਜੂਦ ਨੇ ਜੋਬਨਦੀਪ ਸਿੰਘ ਜੀ, ਜਿਨ੍ਹਾਂ ਦਾ ਆਪਣਾ ਇੱਕ YouTube channel ਹੈ Kisan Mindset। ਜੋਬਨ ਭਾਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਬਾਈ ਜੀ।
ਜੋਬਨ ਭਾਜੀ, ਅੱਜ ਮੈਂ ਤੁਹਾਨੂੰ ਇਸ ਵਿਸ਼ੇ ਤੇ ਗੱਲ ਕਰਨ ਲਈ ਬੁਲਾਇਆ, ਜਿਵੇਂ ਕਿ ਹੁਣ ਸਰਪੰਚੀ ਦੀਆਂ ਵੋਟਾਂ ਚੱਲ ਰਹੀਆਂ, ਮਤਲਬ ਆਉਣ ਵਾਲੀਆਂ ਪੰਦਰਾਂ ਅਕਤੂਬਰ ਤੋਂ ਵੋਟਾਂ ਨੇ, ਪੰਦਰਾਂ ਅਕਤੂਬਰ ਨੂੰ ਵੋਟਾਂ ਨੇ, ਮਤਲਬ ਇੱਕ ਜਾਂ ਦੋ ਦਿਨ ਦੇ ਵਿੱਚ ਸ਼ਾਇਦ ਫਾਰਮ ਭਰਨੇ ਸ਼ੁਰੂ ਹੋ ਜਾਣੇ ਆ, ਹਨਾ।
ਹਾਂਜੀ ਹਾਂਜੀ। ਪੰਦਰਾਂ ਅਕਤੂਬਰ। ਹਾਂਜੀ
ਫਾਰਮ ਭਰਨ ਤੋਂ ਸ਼ੁਰੂ ਹੋਣ ਤੋਂ ਬਾਅਦ ਹੀ ਵੋਟਾਂ ਦਾ ਕੰਮ ਸ਼ੁਰੂ ਹੋ ਜਾਂਦਾ। ਤੁਸੀਂ ਇਸ ਵਾਰ ਦੀ ਜਿਹੜੀਆਂ ਵੋਟਾਂ ਨੇ ਸਰਪੰਚੀ ਦੀਆਂ, ਉਹਨਾਂ ਨੂੰ ਕਿਵੇਂ ਦੇਖਦੇ ਹੋ? ਮਤਲਬ ਤੁਸੀਂ ਕਿੱਦਾਂ ਸੋਚਦੇ ਹੋ ਕਿ ਕਿਸ ਤਰ੍ਹਾਂ ਦੇ ਕੈਂਡੀਡੇਟ ਹੋਣੇ ਚਾਹੀਦੇ ਨੇ, ਜਾਂ ਲੋਕ ਤੁਹਾਡੇ ਪਿੰਡ ਦੇ ਲੋਕ ਸੋਚਦੇ ਨੇ, ਜਾਂ ਨੇੜੇ ਤੇੜੇ ਦੇ ਜਿਹੜੇ ਪਿੰਡ ਤੁਹਾਨੂੰ ਲੱਗਦੇ ਆ, ਤੁਸੀਂ ਜਾਂਦੇ ਆਉਂਦੇ ਰਹਿੰਦੇ ਹੋ, ਆਪਣੇ ਚੈਨਲ ਲਈ ਜਿਹੜੇ ਵੀਡੀਓਜ਼ ਨੂੰ ਮੈਂ ਦੇਖਦਾ ਹਾਂ, ਤੁਸੀਂ ਬਾਹਰ ਅੰਦਰ ਜਾਂਦੇ ਹੋ, ਤਾਂ ਕਿਸ ਤਰ੍ਹਾਂ ਲੋਕ ਸੋਚਦੇ ਨੇ ਕਿ ਕਿਸ ਤਰ੍ਹਾਂ ਦਾ ਕੈਂਡੀਡੇਟ ਸਰਪੰਚੀ ਜਾਂ ਮੈਂਬਰੀ ਦੇ ਵਿੱਚ ਹੋਣਾ ਚਾਹੀਦਾ?
ਹਾਂਜੀ, ਅਤੇ ਬਈ ਤੁਹਾਡਾ ਬਹੁਤ ਵਧੀਆ ਸਵਾਲ ਹੈਗਾ। ਜਿਹੜੀ ਆਪਾਂ ਬਈ ਜਿਵੇਂ ਆਪਾਂ ਪਿਛਲੀ ਸਰਪੰਚੀਆਂ ਦੀ ਗੱਲ ਕਰੀਏ, ਪਹਿਲਾਂ ਲੋਕ ਸੀ ਜਿਹੜੇ ਘੱਟ ਪੜ੍ਹੇ ਲਿਖੇ ਹੁੰਦੇ ਸੀਗੇ, ਉਹ ਸਿਰਫ ਨਸ਼ੇ ਜਾਂ ਪੈਸੇ ਦੇ ਵਿੱਚ ਆ ਕੇ ਸਰਪੰਚ ਚੁਣ ਲੈਂਦੇ ਸੀਗੇ ਅਤੇ ਉਹਨਾਂ ਨੇ ਕੋਈ ਕਾਬਲੀਅਤ ਨਹੀਂ ਦੇਖਦੇ ਸੀ ਸਰਪੰਚ ਦੇ ਵਿੱਚ।
ਜੀ।
ਪਰ ਜਿਹੜੇ ਹੁਣ ਵਾਲੇ ਨੌਜਵਾਨ ਨੇ, ਉਹ ਬਹੁਤ ਅਗਾਂਹ ਵਧੂ ਨੌਜਵਾਨ ਹੋਏ ਨੇਗੇ ਅਤੇ ਪੜ੍ਹੇ ਲਿਖੇ ਨੇਗੇ। ਉਹ ਹੁਣ ਜਿਹੜਾ ਕੈਂਡੀਡੇਟ ਹੈਗਾ, ਉਹ ਪੜ੍ਹਿਆ ਲਿਖਿਆ ਚੁਣਦੇ ਨੇ, ਬੰਦੇ ਦਾ ਕਰੈਕਟਰ ਦੇਖਦੇ ਨੇ ਵੀ ਬੰਦਾ ਕਿਵੇਂ ਦਾ, ਵੀ ਪਿੰਡ 'ਚ ਬੰਦਾ ਕਿਵੇਂ ਵਿਚਰਦਾ ਗਾ। ਉਹ ਸਾਰੀਆਂ ਚੀਜ਼ਾਂ ਦੇਖ ਕੇ ਹੁਣ ਵੋਟਾਂ ਪਾਉਂਦੇ ਨੇ। ਜਿਹੜੀ ਧੜੇਬੰਦੀ ਆ, ਉਹ ਬਹੁਤ ਘੱਟ ਪਿੰਡਾਂ ਦੇ ਵਿੱਚ ਰਹਿ ਗਈ ਹੁਣ।
ਜਿਵੇਂ ਕਿ ਤੁਹਾਡਾ ਪਿੰਡ ਘਾਸੀਵਾਲ ਹੈ, ਤੇ ਤੁਸੀਂ ਆਪਣੀ ਪਹਿਲਾਂ ਵੀ ਚਰਚਾ ਹੋ ਰਹੀ ਸੀ ਵੀਡੀਓ ਤੋਂ ਕਿ ਤੁਹਾਡੇ ਪਿੰਡ ਦੇ ਵਿੱਚ ਕਦੇ ਵੀ ਧੜੇਬਾਜ਼ੀ ਕਾਰਨ ਕੋਈ ਲੜਾਈ ਨਹੀਂ ਹੋਈ।
ਹਾਂਜੀ ਹਾਂਜੀ ਹਾਂਜੀ।
ਇਹ ਜੋ ਗੱਲ ਹੈ ਉਹ ਬਹੁਤ ਸ਼ਲਾਘਾਯੋਗ ਹੈ।
ਹਾਂ, ਨਹੀਂ ਬਈ, ਧੜੇਬਾਜ਼ੀ ਸਾਡੇ ਪਿੰਡ ਦੇ ਵਿੱਚ ਬਹੁਤ ਆ, ਪਰ ਲੜਾਈ ਨਹੀਂ ਹੁੰਦੀ। ਲੜਾਈ ਤੋਂ ਵੀ ਸਾਡੇ ਪਿੰਡ ਦੇ ਬਹੁਤ ਗੁਰੇਜ਼ ਕਰਦੇ ਨੇਗੇ।
ਜੀ ਜੀ ਜੀ, ਮਤਲਬ ਭਾਈਚਾਰਕ ਸਾਂਝ ਹੈ ਜੋ ਬਣੀ ਹੋਈ।
ਹਾਂਜੀ, ਭਾਈਚਾਰਕ ਸਾਂਝ ਹੈਗੀ ਹੈ, ਪਰ ਧੜੇਬੰਦੀ ਜ਼ਰੂਰ ਹੈ।
ਜੀ ਜੀ ਜੀ।
ਹਾਂਜੀ
ਤੇ ਮੈਂ ਮੈਨੂੰ ਲੱਗਦਾ ਨਵੇਂ ਮੁੰਡੇ ਜਾਂ ਪੁਰਾਣੇ ਬਜ਼ੁਰਗ ਹਮੇਸ਼ਾ ਇਹੀ ਸੁਨੇਹਾ ਦਿੰਦੇ ਰਹਿੰਦੇ ਆ। ਅੱਜ ਕੱਲ੍ਹ ਦੀ ਜਿਹੜੀ ਨਵੀਂ ਪੀੜ੍ਹੀ ਹੈ ਉਹ ਵੀ ਸੋਚਦੀ ਹੈ ਕਿ ਲੜਾਈ ਤੋਂ ਬਚਿਆ ਜਾਵੇ, ਤੇ ਤੁਹਾਡੇ ਤੁਸੀਂ ਵੀ ਇਹੀ ਸ਼ਾਇਦ ਸੋਚਦੇ ਹੋ।
ਹਾਂਜੀ। ਲੜਾਈ ਤੋਂ ਬਚ, ਹਾਂਜੀ ਹਾਂਜੀ। ਨਹੀਂ, ਸਹੀ ਹੈ ਜੀ।
ਜੋਬਨ ਭਾਜੀ, ਅਕਸਰ ਪਿੰਡਾਂ ਦੇ ਵਿੱਚੋਂ ਇਹ ਗੱਲ ਸੁਣਨ ਨੂੰ ਆਉਂਦੀ ਹੈ, ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਕਿ ਸਾਡਾ ਜੋ ਸਰਪੰਚ ਹੈ ਸਾਡੇ ਕੰਮ ਨਹੀਂ ਕਰਦਾ, ਹਨਾ। ਅਕਸਰ ਲੋਕ ਕਹੇ ਜਾਂਦੇ ਨੇ, ਤੁਹਾਡੇ ਨਾਲ ਜਾਂ ਤੁਹਾਡੇ ਕਿਸੇ ਸਾਥੀ ਨਾਲ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਕਦੇ ਵਾਪਰੀ ਹੋ, ਤੁਹਾਨੂੰ ਕੋਈ ਕੰਮ ਪਿਆ ਹੋਵੇ ਜਾਂ ਤੁਹਾਡੇ ਕਿਸੇ ਸਾਥੀ ਨੂੰ, ਨੇੜਲੇ ਕਿਸੇ ਬੰਦੇ ਨੂੰ ਸਰਪੰਚ ਦਾ ਕੰਮ ਪਿਆ ਹੋਵੇ ਤੇ ਉਹ ਕੰਮ ਨਾ ਹੋਇਆ ਹੋਵੇ, ਕੋਈ ਇਸ ਤਰ੍ਹਾਂ ਦਾ ਕੋਈ ਤਜਰਬਾ ਤੁਹਾਡਾ ਹੋਵੇ, ਉਹ ਸਾਂਝਾ ਕਰੋ।
ਨਹੀਂ ਜੀ, ਆਪਣਾ ਲਗਭਗ ਜੀ ਜਿਹੜੇ ਹੁਣ ਆਪਣੇ ਸਰਪੰਚ ਸਾਹਿਬ ਸੀਗੇ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਗਾ ਅਤੇ ਆਪਣੇ ਸਾਰੇ ਕੰਮ ਹੀ ਹੋਏ ਸੀਗੇ। ਕੋਈ ਨਿੱਜੀ ਕੰਮ ਆਪਣਾ ਹੈ ਨਹੀਂ ਸੀਗਾ ਵੀ ਜੋ ਪਿੰਡ ਦਾ ਵਿਕਾਸ ਵਾਲਾ ਕੰਮ ਹੁੰਦਾ ਵੀ ਆਪਣੇ ਏਰੀਏ ਦਾ ਜਾਂ ਆਪਾਂ ਵਾਰਡ ਦਾ ਕਹਿ ਦਈਏ, ਬਹੁਤ ਵਧੀਆ ਕੰਮ ਹੋਇਆ ਗਾ ਸਾਡਾ। ਪਰ ਜਿਹੜੇ ਲੋਕਾਂ ਦੇ ਜਿਵੇਂ ਤੁਸੀਂ ਪੁੱਛਿਆ ਸਵਾਲ ਵੀ ਕਿਸੇ ਦਾ ਕੰਮ ਨਾ ਹੋਇਆ ਹੋਵੇ, ਉਹ ਕੰਮ ਜੀ ਹੁਣ ਲੈ ਲਾ ਲਓ ਵੀ ਆਪਾਂ ਆਪਣੇ ਹਰੇਕ ਪਿੰਡ ਦੇ ਵਿੱਚ ਵਾਰਡ ਹੁੰਦੇ ਨੇਗੇ ਜੀ, ਵਾਰਡ ਤੋਂ ਬਾਅਦ ਫਿਰ ਵੀ ਮੈਂਬਰ ਚੁਣੇ ਜਾਂਦੇ ਨੇ ਵਾਰਡ ਦੇ ਵਿੱਚ, ਫਿਰ ਸਰਪੰਚ ਹੁੰਦਾ। ਜਦੋਂ ਆਪਾਂ ਮੈਂਬਰ ਚੁਣਦੇ ਹਾਂ, ਆਪਾਂ ਮੈਂਬਰ ਨੂੰ ਚੁਣਦੇ ਹੀ ਤਾਂ ਗੇ ਵੀ ਆਪਾਂ ਸਰਪੰਚ ਤੱਕ ਆਪਦੇ ਸਵਾਲ ਲੈ ਕੇ ਜਾ ਸਕੀਏ, ਕਿਉਂਕਿ ਜਦੋਂ ਪਿੰਡ ਦੇ ਵਿੱਚ ਕੋਈ ਵੀ ਮਤਾ ਪਾਸ ਹੁੰਦਾ ਗਾ, ਉਹ ਸਰਪੰਚ ਅਤੇ ਮੈਂਬਰਾਂ ਦੀ ਸਹਿਮਤੀ ਦੇ ਨਾਲ ਹੁੰਦਾ, ਉਹਨਾਂ ਦੇ ਸਾਈਨ ਹੁੰਦੇ ਨੇ, ਫਿਰ ਕੋਈ ਕੰਮ ਸ਼ੁਰੂ ਹੁੰਦਾ।
ਜੀ
ਸਰਪੰਚ ਮੈਂਬਰਾਂ ਦੇ ਸਾਈਨ ਤੋਂ ਬਿਨਾਂ ਕੰਮ ਨਹੀਂ ਕਰ ਸਕਦਾ ਸਰਪੰਚ।
ਜੀ ਜੀ
ਅਤੇ ਆਪਾਂ ਆਪਦੇ ਮੈਂਬਰ ਦੇ ਉੱਤੇ ਦਾਬ ਪਾ ਕੇ ਰੱਖੋ ਜਾਂ ਉਹਨੂੰ ਰੋਜ਼ ਟੋਕ ਟਕਾਈ ਕਰੋ ਉਹਦੀ ਵੀ ਸਾਡਾ ਆਹ ਕੰਮ ਆਗਾ, ਵੀ ਕੋਈ ਸਾਡੀ ਗਲੀ ਆ, ਸੜਕ ਆ ਜਾਂ ਨਾਲੀ ਆ ਜਾਂ ਪਿੰਡ ਦਾ ਕੋਈ ਵੀ ਕੰਮ ਆ, ਵੀ ਤੁਸੀਂ ਇਹ 'ਤੇ ਮਤਾ ਪਾਸ ਕਰੋ। ਜਦੋਂ ਆਪਾਂ ਮੈਂਬਰ ਨੂੰ ਟੋਕਾਂਗੇ, ਮੈਂਬਰ ਨੇ ਸਰਪੰਚ ਨੂੰ ਟੋਕਣਾ ਗਾ ਅਤੇ ਸਰਪੰਚ ਨੇ ਅੱਗੇ ਦੁਬਾਰਾ ਫਿਰ ਸਾਰੇ ਮੈਂਬਰਾਂ ਨਾਲ ਸਲਾਹ ਕਰਕੇ ਉਹ ਮਤਾ ਪਾਸ ਹੋਊਗਾ ਅਤੇ ਮਤਾ ਪਾਸ ਹੋ ਕੇ ਫਿਰ ਕੰਮ ਸ਼ੁਰੂ ਹੋਊਗਾ। ਆਪਾਂ ਜਿਹੜਾ ਆਪਦਾ ਕੰਮ ਆਗਾ ਉਹ ਆਪਦੇ ਮੈਂ ਆਪਦੇ ਵਾਰਡ ਦੇ ਮੈਂਬਰ ਰਾਹੀਂ ਵੀ ਕਰਵਾ ਸਕਦੇ ਹੈਗੇ, ਕਿਉਂਕਿ ਸਰਪੰਚ ਇਕੱਲਾ ਕੰਮ ਨਹੀਂ ਕਰ ਸਕਦਾ ਹੈਗਾ।
ਜੀ ਜੀ
ਅਤੇ ਕਈ ਵਾਰ ਵੀ ਸਰਪੰਚ ਤੋਂ ਕੰਮ ਨਹੀਂ ਵੀ ਪੂਰੇ ਹੁੰਦੇ ਹੈਗੇ, ਵੀ ਕਿਸੇ ਦਾ ਕੰਮ ਰਹਿ ਵੀ ਜਾਂਦਾ ਹੁੰਦਾ, ਪਰ ਕੋਸ਼ਿਸ਼ ਆਪਦੇ ਪਹਿਲਾਂ ਆਪਦੇ ਵਾਰਡ ਦੇ ਮੈਂਬਰ 'ਤੇ ਰੱਖਣ, ਵੀ ਮੈਂਬਰ ਨੂੰ ਕਹੋ ਵੀ ਤੁਸੀਂ ਸਾਡਾ ਇਹ ਕੰਮ ਕਰਵਾਓ ਜੀ। ਪਹਿਲਾਂ ਵੀ ਮੈਂਬਰ ਆਪਦਾ ਵਧੀਆ ਚੁਣਨਾ ਚਾਹੀਦਾ ਸਰਪੰਚ ਤੋਂ ਪਹਿਲਾਂ ਮੈਂਬਰ ਆਪਾਂ ਨੂੰ ਵਧੀਆ ਪੜ੍ਹਿਆ ਲਿਖਿਆ ਸੂਝਵਾਨ ਚਾਹੀਦਾ, ਅਤੇ ਨਾ ਕਿ ਕੋਈ ਆਪਾਂ ਵੀ ਪੁਰਾਣਾ ਬਜ਼ੁਰਗ ਜਾਂ ਵੀ ਆਪਾਂ ਕਹਿ ਲਈਏ ਵੀ ਹਾਂਜੀ ਇਹ ਸਿਆਣਾ ਬੰਦਾ ਵੀ ਉਹ ਦੇਖ ਕੇ ਚੁਣੋ।
ਜੀ ਜੀ
ਤੁਸੀਂ ਪੜ੍ਹਿਆ ਲਿਖਿਆ ਚੁਣੋ, ਚਾਰ ਬੰਦਿਆਂ 'ਚ ਖੜ੍ਹ ਕੇ ਗੱਲ ਕਰਨ ਦਾ ਤਰੀਕਾ ਹੋਵੇ ਅਤੇ ਬੋਲਣ ਦਾ ਤਰੀਕਾ ਹੋਵੇ, ਉਹ ਬੰਦਾ ਤੁਸੀਂ ਮੈਂਬਰ ਚੁਣ ਸਕਦੇ ਹੋ।
ਜੀ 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 ਜੋਨ ਭਾਜੀ, ਜਿੱਦਾਂ ਅਕਸਰ ਹੁਣ ਜਦੋਂ ਦੀਆਂ ਸਰਪੰਚੀ ਦੀਆਂ ਗੱਲਾਂ ਹੋਣ ਲੱਗੀਆਂ ਨੇ ਨਾ, ਤੇ ਉਦੋਂ ਤੋਂ ਗੱਲ ਚੱਲੀ ਆਉਂਦੀ ਹੈ ਸਰਬਸੰਮਤੀ ਦੀ ਕਿ ਪਿੰਡ ਦੀ ਜੇ ਸਰਬਸੰਮਤੀ ਹੋ ਜਾਵੇ ਤਾਂ ਚੰਗੀ ਗੱਲ ਹੈ।
ਹਾਂਜੀ। ਹਾਂਜੀ। ਸਰਬਸੰਮਤੀ।
ਤੁਸੀਂ ਇਸ ਚੀਜ਼ ਨੂੰ ਕਿਵੇਂ ਸੋਚਦੇ ਹੋ? ਕਿਉਂਕਿ ਤੁਸੀਂ ਪਿੰਡਾਂ ਦੇ ਰਹਿਣ ਵਾਲੇ ਹੋ, ਪਿੰਡਾਂ ਦੇ ਜੰਪਲ ਹੋ, ਹੈ ਨਾ?
ਹਾਂਜੀ।
ਪਿੰਡਾਂ ਦੇ ਵਿੱਚ ਅਕਸਰ ਬਜ਼ੁਰਗ, ਭੈਣਾਂ, ਬੀਬੀਆਂ ਅਤੇ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹ ਗੱਲਾਂ ਹਮੇਸ਼ਾ ਕਰਦੀ ਰਹਿੰਦੀ ਹੈ ਸਰਪੰਚੀ ਨੂੰ ਲੈ ਕੇ।
ਹਾਂਜੀ।
ਤੁਸੀਂ ਸਰਬਸੰਮਤੀ ਬਾਰੇ ਕਿੱਦਾਂ ਸੋਚਦੇ?
ਨਹੀਂ, ਸਰਬਸੰਮਤੀ ਜੀ ਹੋਣੀ ਚਾਹੀਦੀ ਹੈ। ਪਹਿਲੀ ਗੱਲ ਤਾਂ ਜੀ ਜਦੋਂ ਸਰਬਸੰਮਤੀ ਹੁੰਦੀ ਹੈਗੀ, ਕਿਸੇ ਸਰਪੰਚ ਦਾ ਪੈਸਾ ਨਹੀਂ ਲੱਗਦਾ ਹੈਗਾ।
ਜੀ
ਜੇ ਸਰਪੰਚ ਦਾ ਪੈਸਾ ਨਹੀਂ ਲੱਗੂਗਾ ਤਾਂ ਉਹ ਗ੍ਰਾਂਟ ਵੀ ਜਿਹੜੀ ਪਿੰਡ ਦੇ ਉੱਤੇ ਸਹੀ ਲਾਊਗਾ ਜੀ।
ਜੀ
ਅਤੇ ਦੂਜੀ ਗੱਲ ਆ ਗਈ, ਜਦੋਂ ਹੁਣ ਪੰਜਾਬ ਸਰਕਾਰ ਨੇ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵੀ ਐਲਾਨ ਕੀਤਾ ਵੀ ਜਿਹੜੇ ਪਿੰਡ ਦੇ ਵਿੱਚ ਸਰਬਸੰਮਤੀ ਹੁੰਦੀ ਆ, ਉਹ ਪਿੰਡ ਤੋਂ ਪੰਜ ਲੱਖ ਰੁਪਈਆ ਦਿੱਤਾ ਜਾਊਗਾ, ਵੀ ਆਪਾਂ ਕਹਿ ਲਈਏ ਇਨਾਮ ਦੇ ਤੌਰ 'ਤੇ ਇੱਕ ਤਰ੍ਹਾਂ ਦਾ ਪੰਜ ਲੱਖ ਰੁਪਈਆ ਦਿੱਤਾ ਜਾਊਗਾ, ਵੀ ਪਿੰਡ ਦੇ ਉਹ ਪੰਜ ਲੱਖ ਆਊਗਾ ਤਾਂ ਉਹ ਪੰਜ ਲੱਖ ਵੀ ਪਿੰਡ 'ਤੇ ਹੀ ਲੱਗਣਾ ਗਾ।
ਜੀ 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 ਜੀ
ਜੀ ਸਰਬਸੰਮਤੀ ਹੋਣੀ ਚਾਹੀਦੀ ਹੈ, ਬਹੁਤ ਵਧੀਆ ਚੀਜ਼ ਹੈ ਸਰਬਸੰਮਤੀ, ਪਿੰਡ ਦੇ ਵਿੱਚੋਂ ਧੜੇਬੰਦੀ ਬਿਲਕੁਲ ਖਤਮ ਹੋ ਜਾਂਦੀ ਹੈ।
ਜੀ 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 ਜਿਵੇਂ ਕਿ ਇੱਕ ਹੋਰ ਮੇਰੇ ਦਿਮਾਗ ਦੇ ਵਿੱਚ ਪ੍ਰਸ਼ਨ ਆ ਰਿਹਾ ਸੀ ਅਕਸਰ, ਚਲੋ ਤੁਹਾਡੇ ਪਿੰਡ ਦੇ ਵਿੱਚ ਤਾਂ ਤੁਸੀਂ ਕਹਿ ਦਿੱਤਾ ਕਿ ਲੜਾਈ ਨਹੀਂ ਹੁੰਦੀ, ਹੈ ਨਾ?
ਹਾਂਜੀ।
ਅਤੇ ਜੇਕਰ ਤੁਸੀਂ ਕੋਈ ਵਿਊ ਦੇਣੇ ਹੋਣ, ਮਤਲਬ ਲੋਕਾਂ ਨੂੰ ਕਹਿਣਾ ਹੋਵੇ, ਦੱਸਣਾ ਹੋਵੇ ਆਪਣੇ ਢੰਗ ਦੇ ਵਿੱਚ ਕਿ ਜਿਹੜੀਆਂ ਤੁਹਾਡੇ ਤਜਰਬੇ ਨੇ ਨਾ ਕਿ ਤੁਹਾਡੇ ਪਿੰਡ ਦੇ ਵਿੱਚ ਧੜੇਬਾਜ਼ੀ ਹੈ ਪਰ ਲੜਾਈ ਨਹੀਂ ਹੁੰਦੀ, ਭਾਈਚਾਰਕ ਸਾਂਝ ਫਿਰ ਵੀ ਬਣੀ ਹੋਈ ਹੈ, ਹੈ ਨਾ, ਮੂੰਹ ਮੁਲਾਰਾ ਫਿਰ ਵੀ ਹੈ, ਹੈ ਨਾ?
ਹਾਂਜੀ। ਹਾਂਜੀ। ਹਾਂਜੀ।
ਅਤੇ ਤੁਸੀਂ ਨੇੜਲੇ ਜਿਹੜੇ ਪਿੰਡਾਂ ਨੇ ਜਿੱਥੇ ਅਕਸਰ ਅਖਬਾਰ ਦੀਆਂ ਸੁਰਖੀਆਂ ਬਣਦੀਆਂ ਨੇ ਕਿ ਸਰਪੰਚੀ ਕਾਰਨ ਦੋ ਧੜਿਆਂ ਦੇ ਵਿੱਚ ਹੋਈ ਲੜਾਈ, ਹੈ ਨਾ?
ਹਾਂਜੀ। ਹਾਂਜੀ।
ਇਹ ਇੱਕ ਡਰ ਹਮੇਸ਼ਾ ਬਣਿਆ ਰਹਿੰਦਾ। ਤੁਹਾਡੇ ਜਿਹੜੇ ਤਜਰਬੇ ਦੇ ਮੁਤਾਬਕ ਇਹ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋਵੋ ਕਿ ਭਾਈਚਾਰਕ ਸਾਂਝ ਬਣੀ ਰਹੇ?
ਨਹੀਂ ਜੀ, ਪਹਿਲੀ ਗੱਲ ਤਾਂ ਜੀ ਉਹੀ ਗੱਲ ਆ ਗਈ ਜੀ, ਸਰਬਸੰਮਤੀ ਆਪਾਂ ਨੂੰ ਕਰਨੀ ਚਾਹੀਦੀ ਹੈ। ਜੇ ਸਰਬਸੰਮਤੀ ਹੋਊ ਜੀ ਤਾਂ ਹੀ ਧੜੇਬੰਦੀ ਹੋਊ। ਨਹੀਂ ਕਈ ਵਿੱਚ ਬੰਦੇ ਹੁੰਦੇ ਨੇਗੇ ਵੀ ਉਹ ਇੱਧਰ ਦੀ ਗੱਲ ਉੱਧਰ ਕਰਦੇ ਨੇ, ਆਪਾਂ ਜਿਵੇਂ ਆਪਾਂ ਦੇਸੀ ਭਾਸ਼ਾ 'ਚ ਕਹਿੰਦੇ ਵੀ ਇੱਧਰ ਉੱਧਰ ਉਂਗਲਾਂ ਲਾਉਂਦੇ ਨੇ, ਚੁਗਲੀਆਂ ਕਰਦੇ ਨੇਗੇ। ਉਹ ਬੰਦਿਆਂ ਕਰਕੇ ਲੜਾਈ ਹੁੰਦੀ ਹੈ ਕਿ ਜਦੋਂ ਜੀ ਆਪਾਂ ਕਿਸੇ ਬੰਦੇ ਨੂੰ ਕਹਾਂਗੇ ਵੀ ਉਹ ਤੇਰੇ ਬਾਰੇ ਇੱਦਾਂ ਕਹਿੰਦਾ, ਉਹ ਤੇਰੇ ਬਾਰੇ ਮਾੜਾ ਬੋਲਦਾ ਗਾ, ਤਾਂ ਬੰਦਾ ਇੱਕ ਤਰ੍ਹਾਂ ਦਾ ਵੀ ਕੁਦਰਤ ਦਾ ਨਿਯਮ ਆ, ਬੰਦੇ ਨੂੰ ਗੁੱਸਾ ਆਉਂਦਾ ਗਾ ਕਿ ਜਦੋਂ ਬੰਦਾ ਗੁੱਸੇ 'ਚ ਹੁੰਦਾ ਤਾਂ ਉਹ ਕਿਸੇ ਨੂੰ ਅੱਜ ਕੱਲ੍ਹ ਫੋਨ ਦਾ ਜ਼ਰੀਆ ਕਿਸੇ ਦੀ ਵੀਡੀਓ ਪਾਤੀ ਵੀ ਹਾਂ ਵੀ ਇਹ ਤੂੰ ਮੇਰੇ ਬਾਰੇ ਇੱਦਾਂ ਕਿਹਾ, ਇੱਦਾਂ ਕਿਹਾ, ਜਾਂ ਕਿਸੇ ਨੂੰ ਫੋਨ ਲਾ ਕੇ ਮੰਦਾ ਚੰਗਾ ਬੋਲਿਆ, ਤਾਂ ਉੱਥੇ ਉਹ ਲੜਾਈ ਦਾ ਕਾਰਨ ਉਹੀ ਬਣ ਜਾਂਦੇ ਨੇਗੇ। ਇਹ ਚੀਜ਼ ਲੜਾਈ ਦਾ ਕਾਰਨ ਹੁੰਦੀ ਹੈ ਵੀ ਆਪਦਾ ਪਰਹੇਜ਼ ਕਰਿਆ ਕਰੋ ਵੀ ਲੜਾਈ ਤੋਂ, ਇਹ ਚੀਜ਼ ਦਾ ਵਧੀਆ, ਕਿਉਂਕਿ ਬਾਅਦ 'ਚੋਂ ਵੀ ਆਪਾਂ ਕਹਿ ਲਈਏ ਜਦੋਂ ਲੜਾਈ ਹੁੰਦੀ ਹੈ ਤਾਂ ਥਾਣੇ ਕਚਹਿਰੀਆਂ ਦੇ ਵਿੱਚ ਜਾਣਾ ਪੈਂਦਾ, ਉੱਥੇ ਵੀ ਨੁਕਸਾਨ ਹੁੰਦਾ ਗਾ, ਪੈਸਾ ਲੱਗਦਾ, ਕਿਉਂਕਿ ਥਾਣੇ ਕਚਹਿਰੀਆਂ ਦੇ ਵਿੱਚ ਹਸਪਤਾਲ 'ਚ ਪੈਸਾ ਲੱਗਦਾ ਗਾ, ਉਹ ਚੀਜ਼ ਦਾ ਹੋ ਜਾਂਦਾ। ਕਈ ਵਾਰ ਬੰਦਿਆਂ ਦਾ ਜਾਨੀ ਨੁਕਸਾਨ ਵੀ ਹੋ ਜਾਂਦਾ, ਉਹ ਚੀਜ਼ ਤੋਂ ਪਰਹੇਜ਼ ਕਰਨਾ ਚਾਹੀਦਾ।
ਜੀ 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 ਮੈਂ ਜੋਬਨ ਭਾਜੀ ਨੇ ਜਿਵੇਂ ਕਿਹਾ, ਮੈਂ ਵੀ ਆਪਣੇ ਵੱਲੋਂ ਥੋੜ੍ਹੀ ਅਪੀਲ ਕਰਨਾ ਚਾਹੁੰਦਾ। ਮੈਂ ਨਾ ਇੱਕ WhatsApp 'ਤੇ ਸਟੇਟਸ ਪੜ੍ਹ ਰਿਹਾ ਸੀਗਾ ਜੋਬਨ ਭਾਜੀ, ਅਤੇ ਉਹ ਮੈਨੂੰ ਚੰਗਾ ਵੀ ਲੱਗਿਆ, ਅਤੇ ਉਹਦੇ ਵਿੱਚ ਲਿਖਿਆ ਹੋਇਆ ਸੀ ਕਿ ਜਿਹੜੀਆਂ ਵੋਟਾਂ ਨੇ ਨਾ, ਉਹ ਤਾਂ ਹਰੇਕ ਪੰਜ ਸਾਲ ਬਾਅਦ ਆ ਜਾਂਦੀ ਹੈ, ਪਰ ਆਪਾਂ ਇੱਥੇ ਹੀ ਰਹਿਣਾ, ਇੰਨੇ ਹੀ ਲੋਕਾਂ ਦੇ ਵਿੱਚ ਰਹਿਣਾ ਅਤੇ ਹਮੇਸ਼ਾ ਰਹਿਣਾ।
ਹਾਂਜੀ। ਹੂੰ। ਜੀ।
ਇਸ ਕਰਕੇ ਭਾਈਚਾਰਕ ਸਾਂਝ ਹਮੇਸ਼ਾ ਬਣਾ ਕੇ ਰੱਖੋ। ਵੋਟਾਂ ਕਰਕੇ ਜਾਂ ਕਿਸੇ ਪਿੱਛੇ ਲੱਗ ਕੇ ਤੁਸੀਂ ਆਪਣੀ ਭਾਈਚਾਰਕ ਸਾਂਝ ਮੇਰੇ ਖਿਆਲ 'ਚ ਕਦੇ ਵੀ ਖਰਾਬ ਨਾ ਕਰੋ, ਕਿਉਂਕਿ ਤਾਂ
ਹਾਂ, ਇਹ ਚੀਜ਼ ਜੀ ਹੁੰਦੀ ਹੈ ਮੇਰੇ ਅਕਸਰ, ਕਿਉਂਕਿ ਮੈਂ ਪਿੰਡਾਂ ਦੇ ਵਿੱਚ ਰਹਿਣਾ, ਮੇਰੇ ਅੱਖੀਂ ਦੇਖੀਆਂ ਚੀਜ਼ਾਂ ਹੋਈਆਂ ਨੇ ਇਹ। ਜਿਹੜੇ ਬੰਦੇ ਵੀ ਆਪਾਂ ਕਹਿ ਲਈਏ ਵੀ ਪੂਰੇ ਝੁੰਡੀ ਦੇ ਯਾਰ, ਆਪਾਂ ਦੇਸੀ ਭਾਸ਼ਾ 'ਚ ਪੰਜਾਬੀ 'ਚ ਕਹੀਏ ਵੀ ਜਿਹੜੇ ਬੈਸਟ ਫਰੈਂਡ ਹੁੰਦੇ ਸੀਗੇ, ਅੱਜ ਦੇ ਟਾਈਮ 'ਚ ਵੀ ਉਹ ਬੰਦੇ ਬੋਲ ਬਿਲਕੁਲ ਇੱਕ ਦੂਜੇ ਕਣੀ ਅੱਖਾਂ ਕੱਢ ਕੇ ਲੰਘਦੇ ਨੇ। ਇਹ ਵੀ ਚੀਜ਼ਾਂ ਮੈਂ ਦੇਖ ਰਿਹਾ ਗਾ ਪਿੰਡਾਂ ਦੇ ਵਿੱਚ ਵੀ ਪਹਿਲਾਂ ਮੇਰੇ ਹੁੰਦੇ ਹੀ ਉਹ ਇਕੱਠੇ ਬਹਿੰਦੇ ਸੀ, ਆਪਾਂ ਸਾਹਾਂ 'ਚ ਸਾਹ ਲੈਂਦੇ ਸੀਗੇ, ਅਤੇ ਹੁਣ ਅੱਜ ਕੱਲ੍ਹ ਉਹ ਵੀ ਇੱਕ ਦੂਜੇ ਨੂੰ ਦੇਖ ਕੇ ਜਰਦੇ ਵੀ ਨਹੀਂ ਹੈਗੇ। ਆ ਇਹ ਕੰਮ ਹੋਇਆ ਪਿਆ ਵੀ ਸਿਰਫ ਇੱਕ ਪਿੰਡਾਂ ਦੇ ਵਿੱਚ ਧੜੇਬੰਦੀਆਂ ਕਰਕੇ ਪਿੰਡਾਂ ਦੇ ਵਿੱਚ, ਕਿਉਂਕਿ ਸਾਰੇ ਬੰਦੇ ਨਹੀਂ ਹੁੰਦੇ ਹੈਗੇ, ਵਿੱਚ ਕੁਝ ਕੁ ਬੰਦੇ ਹੁੰਦੇ ਨੇਗੇ ਜਿਹੜੇ ਵੀ ਆਪਾਂ ਕਹਿ ਲਈਏ ਵੀ ਬੇਕਾਰ ਹੁੰਦੇ ਨੇਗੇ, ਵੀ ਚਮਚੇ ਕਹਿ ਦਈਏ ਆਪਾਂ, ਵੀ ਉਹ ਬੰਦੇ ਵੀ ਨਹੀਂ ਚਾਹੁੰਦੇ ਹੁੰਦੇ ਪਿੰਡ 'ਚ ਸਰਬਸੰਮਤੀ ਹੋਵੇ, ਨਹੀਂ ਚਾਹੁੰਦੇ ਵੀ ਕਿਸੇ ਦੀ ਭਾਰੀ ਭਾਈਚਾਰਕ ਸਾਂਝ ਹੋਵੇ ਜੀ।
ਹਾਂ ਚਲੋ ਉਹ ਤੁਸੀਂ ਹਾਂ, ਬਹੁਤੇ ਲੋਕ ਇਹ ਹੁੰਦੇ ਆ ਜਿਨ੍ਹਾਂ ਨੂੰ ਆਦਤ ਹੁੰਦੀ ਹੈ ਇੱਧਰ ਦੀ ਗੱਲ ਉੱਧਰ ਕਰਨ ਦੀ, ਹੈ ਨਾ?
ਹੂੰ। ਹਾਂ, ਉਹ ਪੰਜ ਚਾਰ ਕੁ ਬੰਦੇ ਹਰੇਕ ਪਿੰਡ 'ਚ ਹੁੰਦੇ ਹੀ ਆ ਜੀ।
ਜਾਂ ਹਾਂਜੀ ਹਾਂਜੀ ਉਹ ਕਹਿੰਦੇ ਘੜੰਮ ਚੌਧਰੀ, ਜਿਨ੍ਹਾਂ ਨੇ ਸਿਰਫ
ਘੜੰਮ ਚੌਧਰੀ, ਹਾਂ, ਨਾ ਤਿੰਨਾਂ 'ਚ ਨਾ ਤੇਰਾਂ 'ਚ ਜੀ, ਉਹ ਕੰਮ ਹੁੰਦਾ ਉਹਨਾਂ ਦਾ।
ਜੀ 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 ਜੀ।
ਹਾਂਜੀ।